ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਨੇ ਆਲੂ ਲੈ ਲਏ, ਆਲੂਆਂ ਨੂੰ ਆਪਾਂ ਛਿੱਲ ਲੈਂਦੇ ਹਾਂ, ਵਾਲ ਲਏ, ਵਾਲ ਕੇ ਠੰਡੇ ਕਰ ਲਏ। ਹੁਣ ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ। ਵੀਡੀਓ ਨੂੰ ਲਾਈਕ ਬਹੁਤ ਘੱਟ ਆਉਂਦੇ ਨੇ ਜੀ। ਮੈਂ ਹਰੇਕ ਦੀ ਵੀਡੀਓ ਨੂੰ ਲਾਈਕ ਕਰਦੀ ਹਾਂ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਵਿਊ ਤਾਂ ਚਲੋ ਵਧੀਆ ਨੇ, ਲਾਈਕ ਘੱਟ ਨੇ। ਲਓ ਜੀ, ਆਪਾਂ ਸਾਰੇ ਆਲੂ ਛਿੱਲ ਲੈਂਦੇ ਹਾਂ। ਲਓ ਜੀ, ਆਪਾਂ ਨੇ ਜਿਹੜੇ ਆਲੂ ਛਿੱਲੇ ਤੇ ਰੋਜ਼ ਦੀ ਤਰ੍ਹਾਂ ਆਪਾਂ ਇਹਨਾਂ ਨੂੰ ਕੱਦੂਕਾਸ਼ ਕਰ ਲੈਂਦੇ ਹਾਂ, ਕਿਉਂਕਿ ਕੱਦੂਕਾਸ਼ ਕਰਕੇ ਇਹ ਵਿੱਚੋਂ ਨਿਕਲਦੇ ਨਹੀਂ ਜੀ। ਆਪਾਂ ਜਿਹੜੀ ਮਰਜ਼ੀ ਚੀਜ਼ ਦੇ ਵਿੱਚ ਪਾ ਲਈਏ, ਉਹਦੇ ਵਿੱਚੋਂ ਨਿਕਲਦੇ ਨਹੀਂ। ਜੇ ਆਪਾਂ ਉਹਨੂੰ ਦੂਜੇ ਲੋਟ ਮੈਸ਼ ਕਰਦੇ ਹਾਂ ਹੱਥਾਂ ਨਾਲ ਜਾਂ ਉਹਦੇ ਨਾਲ, ਉਹਦੇ ਵਿੱਚ ਗੰਢਾਂ ਰਹਿ ਜਾਂਦੀਆਂ ਨੇ ਆਲੂ ਦੀਆਂ, ਜਿਹੜੀਆਂ ਫਿਰ ਵਿੱਚ ਜਦ ਚੀਜ਼ ਬਣਾਉਣੇ ਆ ਵਿੱਚੋਂ ਫਟੀ ਫਟ ਫਟ ਨਿਕਲੀ ਜਾਂਦੀਆਂ ਨੇ। ਲਓ ਜੀ, ਆਪਾਂ ਸਾਰੇ ਆਲੂਆਂ ਨੂੰ ਕੱਦੂਕਾਸ਼ ਕਰ ਲੈਂਦੇ ਹਾਂ। ਗਰਮੀ ਬਹੁਤ ਹੋ ਗਈ ਜੀ, ਪਤਾ ਨਹੀਂ ਕੀ ਗੱਲ ਆ, ਖਾਨੀ ਕੋਈ ਮੀਂਹ ਮੂੰਹ ਆਊਗਾ, ਬਹੁਤ ਜ਼ਿਆਦਾ ਗਰਮੀ ਹੋ ਗਈ। ਅੱਜ ਫੇਰ ਬੱਦਲ ਹੋਇਆ ਪਿਆ। ਹੁਣ ਤਾਂ ਇਹੀ ਅਰਦਾਸਾਂ ਕਰਦੇ ਆ ਵਾਹਿਗੁਰੂ ਮੂਹਰੇ ਵੀ ਫਸਲਾਂ ਪੱਕੀਆਂ ਤੇ ਆਪਣੀਆਂ ਵੱਢ ਲੈਣ ਕਿਸਾਨ ਭਰਾ, ਫੇਰ ਜਿਹੜਾ ਕੁਛ ਮਰਜ਼ੀ ਕਰੀ ਜਾਵੇ। 6 ਮਹੀਨੇ ਉਡੀਕਦਿਆਂ ਨੂੰ ਫਸਲ ਆਉਂਦੀ ਆ ਸਭ ਨੂੰ। ਲਓ ਜੀ, ਆਪਾਂ ਨੇ ਆਲੂ ਕੱਦੂਕਸ਼ ਕਰ ਲਏ। ਹੁਣ ਆਪਾਂ ਪਿਆਜ਼ ਕੱਟਦੇ ਹਾਂ ਤੇ ਹਰੀ ਮਿਰਚ ਕੱਟ ਲੈਂਦੇ ਹਾਂ। ਲਓ ਜੀ, ਆਪਾਂ ਨੇ ਇੱਕ ਪਿਆਜ਼ ਛਿੱਲ ਲਿਆ, ਆਪਾਂ ਇਹਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਆਹ ਮੱਖੀਆਂ ਨੇ ਉਦੋਂ ਕੰਟਾਲੇ ਜੀ, ਬਹੁਤ ਮੱਖੀਆਂ ਹੋ ਗਈਆਂ। ਮਾੜਾ ਜਿਹਾ ਬਾਹਰ ਤਾਂ ਜਮੀ ਨਹੀਂ ਚੀਜ਼ ਰੱਖਣ ਦਿੰਦੀਆਂ, ਕੁਛ ਹਵਾ ਹਨੇਰੀ ਕਰਕੇ ਜੀ। ਫੇਰ ਆਪਾਂ ਬਾਹਰ ਚੁੱਲ੍ਹੇ 'ਤੇ ਬਣਾਇਆ ਕਰਾਂਗੇ ਵੀਡੀਓ ਜਦ ਮੌਸਮ ਜਿਹਾ ਠੀਕ ਹੋ ਗਿਆ। ਆਪਾਂ ਬਰੀਕ ਬਰੀਕ ਪਿਆਜ਼ਾਂ ਨੂੰ ਕੱਟ ਲੈਂਦੇ ਹਾਂ। ਹੁਣ ਤਾਂ ਚੋਪਰ 'ਚ ਪਾ ਲੈਂਦੇ, ਚੋਪਰ 'ਚ ਫਿਰ ਇੱਕ ਪਿਆਜ਼ ਠੀਕ ਨਹੀਂ ਆਉਂਦਾ, ਬਹੁਤਾ ਆਪਾਂ ਨੇ ਲੈਣਾ ਨਹੀਂ, ਇੱਕੇ ਪਿਆਜ਼ ਲਵਾਂਗੇ, ਇਸ ਲਈ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਪਿਆਜ਼ ਨਾਲ ਟੇਸਟ ਵੱਧ ਜਾਂਦਾ ਜੀ ਚੀਜ਼ ਦਾ ਹਰੇਕ ਦਾ। ਇੱਦਾਂ ਬਰੀਕ ਬਰੀਕ ਆਪਾਂ ਇਹਨੂੰ ਕੱਟ ਲੈਂਦੇ ਹਾਂ।
ਲਓ ਜੀ, ਆਹ ਆਪਾਂ ਨੇ ਹਰੀ ਮਿਰਚ ਲੈ ਲਈ, ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਜਿੱਥੋਂ ਮੋਟੀ ਆ ਉੱਥੋਂ ਆਪਾਂ ਇੱਦਾਂ ਚੀਰ ਪਾ ਕੇ ਫੇਰ ਬਰੀਕ ਕੱਟ ਲਵਾਂਗੇ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਸੁੱਕੇ ਮਸਾਲੇ। ਕਾਲੀ ਮਿਰਚ ਪਾ ਲੈਂਦੇ ਹਾਂ, ਕਿਉਂਕਿ ਕਾਲੀ ਮਿਰਚ ਜ਼ਰੂਰੀ ਆਲੂਆਂ 'ਚ ਪਾਉਣੀ। ਨਮਕ ਪਾਉਂਦੇ ਹਾਂ, ਰੈੱਡ ਮਿਰਚ ਪਾ ਲੈਂਦੇ ਹਾਂ ਪੀਸੀ ਹੋਈ। ਇਹ ਆਪਾਂ ਥੋੜ੍ਹੀ ਪਾਵਾਂਗੇ ਜੀ, ਕਿਉਂਕਿ ਆਪਾਂ ਨੇ ਹਰੀ ਮਿਰਚ ਪਾ ਲਈ ਪਹਿਲਾਂ, ਇੰਨੀ ਤੇਜ਼ ਵੀ ਨਹੀਂ ਹੈਗੀ। ਤੇ ਇੱਧਰ ਆਪਾਂ ਚਾਟ ਮਸਾਲਾ ਪਾ ਲੈਂਦੇ ਹਾਂ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ ਆਲੂਆਂ 'ਚ। ਆਟਾ ਆਪਾਂ ਨੇ ਗੁੰਨ ਲਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਆਲੂਆਂ ਦੇ ਵਿੱਚ ਮਿਕਸ ਕਰ ਲਵਾਂਗੇ। ਚਲੋ ਜੀ, ਲਓ ਜੀ, ਇੱਧਰ ਆਪਾਂ ਨੇ ਆਟਾ ਗੁੰਨ ਲਿਆ। ਇਹਦੇ ਆਪਾਂ ਪੇੜੇ ਬਣਾ ਲੈਂਦੇ ਹਾਂ, ਤਿੰਨ ਚਾਰ ਕੁ ਪੇੜੇ ਬਣਾ ਲੈਂਦੇ ਹਾਂ ਆਪਾਂ। ਆਟੇ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਨਮਕ ਪਾ ਲਿਆ ਸੀ, ਬਸ ਹੋਰ ਕੁਛ ਨਹੀਂ ਪਾਇਆ, ਸਿੰਪਲ ਆਟਾ। ਲਓ ਜੀ, ਆਪਾਂ ਗੈਸ ਬਾਲ ਲੈਂਦੇ ਹਾਂ, ਤਵਾ ਧਰਦੇ ਹਾਂ ਉੱਪਰ। ਤਵਾ ਆਪਣਾ ਗਰਮ ਹੁੰਦਾ, ਇੰਨੇ ਆਪਾਂ ਲੋਈਏ ਬਣਾ ਲੈਂਦੇ ਹਾਂ। ਆਪਾਂ ਨੇ ਇੱਕ ਲੋਈਆ ਲੈ ਲਿਆ, ਇਹਨੂੰ ਆਪਾਂ ਬੇਲ ਲੈਂਦੇ ਹਾਂ। ਇਹ ਉਹਦੇ ਵਾਸਤੇ ਠੀਕ ਆ, ਜਿਵੇਂ ਆਪਾਂ ਨੇ ਕਈ ਵਾਰ ਆਟਾ ਪਤਲਾ ਹੋ ਜਾਂਦਾ ਨਾ, ਉਹਦੇ ਲਈ ਠੀਕ ਆ। ਆਪਾਂ ਨੇ ਪੀਠੀ ਲੈ ਲਈ, ਇਹਨੂੰ ਆਪਾਂ ਇਦਾਂ ਵਿੱਚ ਧਰ ਦਿੰਨੇ ਆ।
ਆਹ ਪਾਣੀ ਲੈ ਕੇ ਆਪਾਂ ਪਾਣੀ ਨੂੰ ਇਦਾਂ ਕਾਂਢਿਆਂ ਦੇ ਉੱਪਰ ਚਾਰੇ ਪਾਸੇ ਲਾ ਲੈਂਦੇ ਹਾਂ। ਚਾਰ ਚੁਫੇਰੇ ਪਾਣੀ ਨੂੰ ਲਾ ਲੈਂਦੇ ਹਾਂ। ਆਪਾਂ ਇੱਧਰੋਂ ਮੋੜ ਲੈਂਦੇ ਹਾਂ ਪਰੌਂਠੇ ਨੂੰ, ਇੱਧਰਲੀ ਸਾਈਡ ਤੋਂ ਮੋੜ ਲੈਂਦੇ ਹਾਂ, ਇੱਧਰੋਂ ਮੋੜ ਲੈਂਦੇ ਹਾਂ ਤੇ ਇੱਧਰੋਂ ਮੋੜ ਲੈਂਦੇ ਹਾਂ। ਹੁਣ ਆਪਾਂ ਇਹਨੂੰ ਹਲਕੇ ਜਿਹੇ ਹੱਥ ਨਾਲ ਦੱਬ ਲੈਂਦੇ ਹਾਂ। ਹੁਣ ਇਹਨੂੰ ਆਪਾਂ ਆਟੇ ਦੇ ਵਿੱਚ ਫੇਰ ਡਿੱਪ ਕਰ ਲੈਂਦੇ ਹਾਂ ਦੁਬਾਰੇ। ਸੁੱਕਾ ਆਟਾ ਲਗਾ ਲੈਂਦੇ ਹਾਂ ਇਹਨੂੰ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਇਦਾਂ ਵੇਲ ਲਾਂਗੇ। ਲਓ ਜੀ, ਆਪਣਾ prantha ਬਣ ਗਿਆ। ਜੇ ਕਈ ਵਾਰ ਆਪਣੀ ਪੀਠੀ ਢਿੱਲੀ ਹੋ ਜਾਂਦੀ ਆ ਤਾਂ ਤੁਸੀਂ ਇਦਾਂ prantha ਬਣਾਓ, ਬਿਲਕੁਲ ਨਹੀਂ ਫਟੇਗਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਪਾਸੇ ਨੂੰ ਸੇਕਣ ਦਿੰਨੇ ਆ। ਲਓ ਜੀ, ਇੱਕ ਪਾਸਾ ਆਪਣਾ ਸਿੱਕ ਗਿਆ। ਆਪਾਂ ਹੁਣ ਇਹਨੂੰ ਪਾਸਾ ਪਲਟਾ ਦਿੰਨੇ ਆ, ਘੀ ਲਗਾ ਦਿੰਨੇ ਆ। ਕਈ ਵਾਰ ਆਪਾਂ ਤੋਂ ਗੋਲ ਪਰੌਂਠੇ 'ਚ ਨਹੀਂ ਪੈਂਦਾ, ਜ਼ਿਆਦਾ ਪਤਲਾ ਹੋ ਜਾਂਦਾ ਆਪਣਾ ਆਲੂ ਦੀ ਪੀਠ, ਆਲੂ ਕਈ ਵਾਰ ਜ਼ਿਆਦਾ ਹੋ ਜਾਂਦੇ ਨੇ, ਫਿਰ ਆਪਾਂ ਇਦਾਂ ਪਰੌਂਠੇ ਬਣਾ ਸਕਦੇ ਹਾਂ, ਬਿਲਕੁਲ ਨਹੀਂ ਵਿੱਚੋਂ ਨਿਕਲਦਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਚਾਰੇ ਚੁਫੇਰੇ ਘਿਓ ਲਗਾ ਦਿੰਨੇ ਹਾਂ। ਲਓ ਜੀ, ਆਪਾਂ ਇਹਦਾ ਪਾਸਾ ਪਲਟ ਦਿੰਨੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਦਾਂ ਦੱਬ ਦੱਬ ਕੇ ਸੇਕ ਲਵਾਂਗੇ। ਲਓ ਜੀ, ਦੇਖੋ prantha ਆਪਣਾ ਕਿੰਨਾ ਵਧੀਆ ਬਣ ਗਿਆ। ਇਸੇ ਤਰ੍ਹਾਂ ਆਪਾਂ ਪਰੌਂਠੇ ਬਣਾ ਲੈਂਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।